ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲਈ ਆਰਐਸਐਸ ਦੇ ਵੱਲੋਂ ਬੈਠਕਾਂ ਕੀਤੀਆਂ ਜਾ ਰਹੀਆਂ ਨੇ। ਸੂਤਰਾਂ ਦੀ ਮੰਨੀਏ ਤਾਂ ਪਿਛਲੇ ਇੱਕ ਮਹੀਨੇ ਤੋਂ ਹੁਣ ਤੱਕ ਚੰਡੀਗੜ੍ਹ ਸ਼ਹਿਰ ਦੇ ਲਗਭਗ ਸੱਠ ਪ੍ਰਤੀਸ਼ਤ ਖੇਤਰ ਕਵਰ ਕਰਦੇ ਹੋਏ ਸਤਾਰਾਂ ਸੌ ਪੰਜਾਹ ਬੈਠਕਾਂ ਕੀਤੀਆਂ ਗਈਆਂ ਨੇ। ਆਰਐਸਐਸ ਨੇ ਵੋਟਰਾਂ ਦੇ ਨਾਲ ਜੁੜਨ ਦਾ ਇਹ ਮਾਡਲ ਬਣਾਇਆ ਹੈ। ਇੱਕ ਸਮੇਂ ਦੇ ਵਿੱਚ ਦਸ ਘਰਾਂ ਨੂੰ ਕਵਰ ਕੀਤਾ ਜਾਂਦਾ ਹੈ। ਪਾਰਕਾਂ ਜਾਂ ਫਿਰ ਘਰਾਂ ਦੇ ਵਿੱਚ ਪੰਦਰਾਂ ਤੋਂ ਵੀਹ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ ਤੇ ਦੇਸ਼ ਦੇ ਨਾਮ ਤੇ ਵੋਟ ਮੰਗੀ ਜਾਂਦੀ ਹੈ। ਆਰਐਸਐਸ ਦੇ ਵੱਲੋਂ ਛੋਟੀਆਂ ਅਤੇ ਵੱਡੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜੋ ਕਿ ਚੋਣਾਂ ਤੱਕ ਚੱਲਣਗੀਆਂ। ਦੇਸ਼ ਦੇ ਵਿਕਾਸ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਆਰਐਸਐਸ ਦੇ ਜੋ ਆਗੂ ਨੇ ਉਹ ਚੰਡੀਗੜ੍ਹ ਦੇ ਨਾਗਰਿਕਾਂ ਨੂੰ ਇਹ ਦੱਸ ਰਹੇ ਨੇ ਕਿ ਧਾਰਾ ਤਿੰਨ ਸੌ ਸੱਤਰ ਹਟਾਉਣਾ, ਰਾਮ ਮੰਦਰ ਬਣਾਉਣਾ ਸਿਰਫ ਭਾਜਪਾ ਹੀ ਕਰ ਸਕਦੀ ਸੀ। ਆਰਐਸਐਸ ਦੇ ਆਗੂ ਵਪਾਰੀ, ਸਾਬਕਾ ਸੈਨਿਕ ਅਤੇ ਆਮ ਜਨਤਾ ਸਮੇਤ ਸਮਾਜ ਦੇ ਵੱਖ-ਵੱਖ ਵਰਗਾਂ ਦੇ ਲੋਕਾਂ ਤੱਕ ਪਹੁੰਚ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਆਰਐਸਐਸ ਦੇ ਵੱਲੋਂ ਮੰਦਰਾਂ, ਗੁਰੂ ਘਰਾਂ, ਡੇਰਿਆਂ, ਰਾਧਾ ਸੁਆਮੀ ਸਤਸੰਗ, ਇਸ ਤੋਂ ਇਲਾਵਾ ਜੋ ਹੋਰ ਕਈ ਸੰਸਥਾਵਾਂ ਨੇ ਉਹਨਾਂ ਦੇ ਨਾਲ ਜੁੜੇ ਲੋਕਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਦਸ ਦਸ ਵਿਅਕਤੀਆਂ ਦੀ ਟੀਮ ਸੈਕਟਰਾਂ ਦੇ ਵਿੱਚ ਬੈਠਕਾਂ ਨੂੰ ਸੰਭਾਲਦੀ ਹੈ। ਕਲੋਨੀਆਂ ਦੇ ਵਿੱਚ ਵੀਹ ਮੈਂਬਰੀ ਟੀਮਾਂ ਬਣਾਈਆਂ ਗਈਆਂ ਨੇ। ਆਰਐਸਐਸ ਦੇ ਇੱਕ ਆਗੂ ਦੀਪਕ ਬੱਤਰਾ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਜੋ ਮੀਟਿੰਗਾਂ ਹੋ ਰਹੀਆਂ ਨੇ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਸਾਰਾ ਕੰਮਕਾਰ ਸੰਭਾਲਿਆ ਜਾ ਰਿਹਾ ਹੈ।